ਸਤਿ ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਪਿਛਲੇ ਵਲੌਗ ਦੇ ਵਿੱਚ ਆਪਾਂ ਸਰਵਾਈਕਲ ਦੇ ਬਾਰੇ ਕੁਝ ਗੱਲਾਂ ਬਾਤਾਂ ਕੀਤੀਆਂ ਸੀ, ਕੁਝ ਐਕਸਰਸਾਈਜ਼ਾਂ ਦੱਸੀਆਂ ਸੀ, ਜਿਨ੍ਹਾਂ ਚੋਂ ਮੇਨ ਸੀਗੀ ਵੀ ਤੁਸੀਂ ਆਪਦਾ ਰਾਈਟ ਹੈਂਡ ਤੇ ਲੈਫਟ ਹੈਂਡ ਦਾ ਯੂਜ਼ ਕਰਕੇ ਦਸ ਦਸ ਵਾਰ ਗਿਣਤੀ ਕਰਕੇ ਇੱਕ ਤੋਂ ਦਸ ਵਾਰ ਤੁਸੀਂ ਐਕਸਰਸਾਈਜ਼ ਕਰਨੀ ਆ, ਜਿਸ ਨੇ ਆਪਣੇ ਧੌਣ ਦੇ ਮਸਲਸ ਜਿਹੜੇ ਮਜ਼ਬੂਤ ਹੋਣਗੇ ਤੇ ਆਪਾਂ ਨੂੰ ਸਰਵਾਈਕਲ ਦਾ ਪੇਨ ਘੱਟ ਹੋਊਗਾ। ਦਵਾਈਆਂ ਦੀ ਘੱਟ ਤੋਂ ਘੱਟ ਵਰਤੋਂ ਕਰਨੀ ਆ, ਉਸ ਦੀ ਜਗ੍ਹਾ ਯੋਗਾ ਤੇ ਐਕਸਰਸਾਈਜ਼ ਕਰਕੇ ਆਪਾਂ ਇਸ ਬਿਮਾਰੀ ਤੋਂ ਛੁਟਕਾਰਾ ਪਾਉਣਾ ਆ। ਤੇ ਅੱਜ ਆਪਾਂ ਕੁਛ ਐਕਸਰਸਾਈਜ਼ ਜਿਹੜੀਆਂ ਰਹਿ ਗਈਆਂ ਸੀਗੀਆਂ, ਥੋੜ੍ਹੇ ਜਿਹੜੇ ਲੇਟ ਕੇ ਕਰਨੀਆਂ ਹੁੰਦੀਆਂ ਜਾਂ ਬੈਕ ਸਾਈਡ ਤੋਂ ਮਾਲਿਸ਼ ਕਰਨੀ ਹੁੰਦੀ ਆ, ਉਹ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਇਸ ਤਰ੍ਹਾਂ ਜੀ ਬੈਕ ਸਾਈਡ 'ਤੇ ਆਪਾਂ ਕੋਈ ਵੀ ਤੇਲ ਦਾ ਯੂਜ਼ ਕਰ ਸਕਦੇ ਹਾਂ, ਜਿਵੇਂ ਕਿ ਨਾਰੀਅਲ ਦਾ ਤੇਲ ਹੋ ਗਿਆ, ਸਰ੍ਹੋਂ ਦਾ ਤੇਲ ਹੋ ਗਿਆ, ਅਤੇ ਉਸ ਨਾਲ ਆਪਾਂ ਜਿਹੜੀ ਆਪਣੀ ਰੀੜ੍ਹ ਦੀ ਹੱਡੀ ਆ, ਜਿੱਥੇ C one C two point ਹੁੰਦੇ ਆ, ਉੱਥੇ ਦੋਨਾਂ ਸਾਈਡਾਂ ਤੋਂ ਇਸ ਤਰ੍ਹਾਂ ਮਾਲਿਸ਼ ਕਰਨੀ, ਥੋੜ੍ਹਾ ਜਿਹਾ ਦਬਾਅ ਦੇ ਕੇ। ਇਹ ਮਾਲਿਸ਼ ਆਪਾਂ ਕਿਸੇ ਤੋਂ ਕਰਵਾ ਸਕਦੇ ਹਾਂ, ਕਿਉਂਕਿ ਆਪਾਂ ਕਰਾਂਗੇ ਤਾਂ ਆਪਣੇ ਤੋਂ ਇੰਨਾ ਦਬਾਅ ਨਹੀਂ ਆਉਂਦਾ ਗਾ, ਅਤੇ ਇਸ ਕਰਕੇ ਆਪਾਂ ਦੂਸਰੇ ਦੀ ਹੈਲਪ ਲੈ ਕੇ ਇਸ ਤਰ੍ਹਾਂ ਅੰਗੂਠਿਆਂ ਨਾਲ ਮਾਲਿਸ਼ ਥੋੜ੍ਹਾ ਦਬਾਅ ਦੇ ਕੇ ਕਰਨੀ ਆ ਅਤੇ ਤੇਲ ਲਗਾ ਕੇ ਕਰਨੀ ਆ ਤਾਂ ਕਿ ਚੰਗੀ ਤਰ੍ਹਾਂ ਹੋ ਜਾਵੇ। ਦੂਸਰੀ ਹੈਗੀ ਹੈ ਜੀ ਇੱਕ, ਆਪਾਂ ਅਗਰ ਆਪਾਂ ਨੂੰ ਮਾਈਗ੍ਰੇਨ ਦੀ ਜਾਂ ਸਰਵਾਈਕਲ ਦੀ ਪ੍ਰੋਬਲਮ ਹੈ ਤੇ ਆਪਾਂ ਨੂੰ ਇਹ ਜਿਹੜਾ ਦੂਸਰੇ ਘਰ ਵਾਲੇ ਰੂਮ ਵਾਲੇ ਪਿੱਲੋ ਹੁੰਦੇ ਆ ਜਾਂ ਜਿਹੜੇ ਥੋੜ੍ਹੇ ਉੱਚੇ ਹੁੰਦੇ ਆ, ਉਹ ਯੂਜ਼ ਨਹੀਂ ਕਰਨੇ। ਇਸ ਤਰ੍ਹਾਂ ਦੀ ਫਾਈਬਰ ਵਾਲੀ ਗੱਦੀ ਜਿਹੜੀ ਹੈ ਯੂਜ਼ ਕਰਨੀ ਹੈ, ਮੈਂ ਹਮੇਸ਼ਾ ਹੀ ਯੂਜ਼ ਕਰਦੀ ਹਾਂ। ਅਤੇ ਹੁਣ ਮੈਂ ਤੁਹਾਨੂੰ ਕੁਛ ਐਕਸਰਸਾਈਜ਼ਾਂ ਸ਼ੇਅਰ ਕਰਦੀ ਹਾਂ ਜਿਹੜੀ ਆਪਾਂ ਲੇਟ ਕੇ ਕਰ ਸਕਦੇ ਹਾਂ। ਕਈ ਵਾਰ ਆਪਣੇ ਕੋਲ ਟਾਈਮ ਘੱਟ ਹੁੰਦਾ, ਆਪਾਂ ਬੈਠ ਕੇ ਨਹੀਂ ਕਰ ਸਕਦੇ, ਪਰ ਜਦੋਂ ਆਪਾਂ ਰੈਸਟ ਕਰਦੇ ਹੁੰਦੇ ਹਾਂ ਉਦੋਂ ਐਕਸਰਸਾਈਜ਼ ਕਰ ਸਕਦੇ ਹਾਂ। ਇਸ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਆਪਣਾ ਸਿਰ ਜਿਹੜਾ ਹੈ ਬਿਲਕੁਲ ਪ੍ਰੈਸ ਕਰ ਦੇਣਾ ਥੱਲੇ ਨੂੰ ਗੱਦੀ ਦੇ ਵਿੱਚ ਨੂੰ, ਕਿਉਂਕਿ ਇਹ ਫਾਈਬਰ ਵਾਲੀ ਗੱਦੀ ਹੈ, ਇਹ ਥੱਲੇ ਨੂੰ ਸੌਖੀ ਹੋ ਜਾਂਦੀ ਹੈ। ਫਿਰ ਪੂਰਾ ਦਬਾਅ ਦੇ ਕੇ ਫਿਰ ਆਪਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਇਸ ਤਰ੍ਹਾਂ ਆਪਾਂ ਇੱਕ ਤੋਂ ਦਸ ਤੱਕ ਗਿਣਤੀ ਕਰਨੀ ਆ ਅਤੇ ਪੰਜ ਵਾਰ ਇਹ ਵਾਲੀ ਐਕਸਰਸਾਈਜ਼ ਕਰਨੀ ਆ। ਇਸ ਨਾਲ ਆਪਣੇ ਜਿਹੜੀ ਆ ਰੀੜ੍ਹ ਦੀ ਹੱਡੀ ਦੇ ਮਸਲਸ ਹੁੰਦੇ ਆ, ਹੈ ਨਾ, ਸਾਈਡ ਤੋਂ ਧੌਣ ਕੋਲੇ ਮਸਲਸ ਹੁੰਦੇ ਆ, ਉਹ ਮਜ਼ਬੂਤ ਬਣਦੇ ਆ ਅਤੇ ਆਪਾਂ ਨੂੰ ਸਰਵਾਈਕਲ ਤੋਂ ਵੀ ਅਤੇ ਮਾਈਗ੍ਰੇਨ ਤੋਂ ਵੀ ਕਾਫੀ ਫਾਇਦਾ ਮਿਲਦਾ ਆ। ਇਸ ਤਰ੍ਹਾਂ ਆਪਾਂ ਪੈ ਕੇ ਕੁਛ ਹੋਰ ਪੁਆਇੰਟਸ ਦਬਾਉਣ ਵਾਲੇ ਵੀ ਜਿਹੜੇ ਐਕਸਰਸਾਈਜ਼ ਕਰ ਸਕਦੇ ਹਾਂ। ਅਤੇ ਇਹ ਗੱਦੀ ਜਿੱਦਾਂ ਆਪਾਂ ਯੂਜ਼ ਕਰਦੇ, ਜਿੱਦਾਂ ਆਪਾਂ ਕਿ ਸਾਈਡ ਹੋ ਕੇ ਸੌਂਦੇ ਹਾਂ ਨਾ, ਪਾਸਾ ਲੈ ਕੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸੌਂਦੇ ਹਾਂ, ਤਾਂ ਆਪਾਂ ਨੂੰ ਇਹ ਫਾਈਬਰ ਵਾਲੀ ਗੱਦੀ ਨੂੰ ਇਸ ਤਰ੍ਹਾਂ ਯੂਜ਼ ਕਰਨਾ ਚਾਹੀਦਾ, ਬਾਂਹ ਤੇ ਸਿਰ ਦੇ ਵਿਚਾਲੇ ਰੱਖ ਕੇ, ਤਾਂ ਕਿ ਜਿਹੜੇ ਆਪਣੇ ਬਾਂਹ ਦੇ ਜਾਣੀ ਕਿ ਤੇ ਮੋਢੇ ਦੇ ਤੇ ਧੌਣ ਦੇ ਮਸਲਸ ਆ ਉਹ ਇਕੱਠੇ ਨਾ ਹੋਣ, ਕਿਉਂਕਿ ਜਦੋਂ ਬਿਲਕੁਲ ਇਕੱਠੇ ਜਿਹੇ ਹੋ ਜਾਂਦੇ ਆ ਤੇ ਉਹ ਮਸਲਸ ਪੇਨ ਕਰਨ ਲੱਗ ਜਾਂਦੇ ਆ। ਇਸ ਤਰ੍ਹਾਂ ਇੱਕ ਤਰ੍ਹਾਂ ਐਕਸ ਐਕਸਰਸਾਈਜ਼ ਹੋ ਜਾਂਦੀ ਹੈ। ਤੇ ਹੁਣ ਆਪਾਂ ਐਕਸਰਸਾਈਜ਼ ਕਰ ਰਹੇ ਹਾਂ ਇਹ ਤੌਲੀਏ ਦੀ। ਥੋੜ੍ਹਾ ਮੋਟਾ ਤੌਲੀਆ ਲੈ ਲੈਣਾ ਹੈ, ਸੋਫਟ ਹੋਵੇ। ਉਸ ਨੂੰ ਜਿੱਦਾਂ ਆਪਾਂ ਨਿਚੋੜਦੇ ਹੁੰਦੇ ਹਾਂ ਉਸ ਤਰ੍ਹਾਂ ਵਲ ਦੇ ਲੈਣੇ ਆ। ਤੇ ਇਹ ਆਪਾਂ ਜਦੋਂ ਆਪਾਂ ਨੂੰ ਸਰਵਾਈਕਲ ਦਾ ਪੇਨ ਹੁੰਦਾ ਆ, ਉਦੋਂ ਇਹ ਵਾਲੀ ਐਕਸਰਸਾਈਜ਼ ਆਪਾਂ ਯੂਜ਼ ਕਰ ਸਕਦੇ ਹਾਂ। ਯਾਨੀ ਕਿ ਆਪਾਂ ਕੋਸ਼ਿਸ਼ ਕਰੀਏ ਨਾ ਕੋਈ ਪਿਲੋ ਯੂਜ਼ ਕਰੀਏ, ਇਸ ਤਰ੍ਹਾਂ ਦਾ ਟੋਵਲ ਲੈ ਕੇ ਆਪਾਂ ਉਸ ਨੂੰ ਵਟਾ ਦੇ ਕੇ ਤੇ ਧੌਣ ਦੇ ਥੱਲੇ ਰੱਖ ਸਕਦੇ ਹਾਂ, ਤੇ ਇਸ ਦੇ ਨਾਲ ਵੀ ਆਪਣੇ ਧੌਣ ਦੇ ਜਿਹੜੇ ਮਸਲਸ ਹੈ ਉਹਨਾਂ ਦੀ ਐਕਸਰਸਾਈਜ਼ ਹੁੰਦੀ ਹੈ। ਇਸ ਤਰ੍ਹਾਂ ਆਪਾਂ ਰੈਸਟ ਕਰਦੇ ਸਮੇਂ ਇਹ ਤੌਲੀਏ ਦਾ ਯੂਜ਼ ਕਰ ਸਕਦੇ ਹਾਂ। ਪਿੱਲੋ ਤਾਂ ਆਪਾਂ ਨੂੰ ਜਿਹੜਾ ਰੂੰ ਵਾਲਾ ਹੁੰਦਾ, ਥੋੜ੍ਹਾ ਹਾਰਡ ਹੁੰਦਾ, ਬਿਲਕੁਲ ਨਹੀਂ ਯੂਜ਼ ਕਰਨਾ। ਜਿਹਨੂੰ ਹੈਡੇਕ ਦੀ ਪ੍ਰੋਬਲਮ ਹੋਵੇ, ਮਾਈਗ੍ਰੇਨ ਦੀ ਹੋਵੇ, ਸਰਵਾਈਕਲ ਦੀ ਹੋਵੇ, ਉਸਨੂੰ ਬਿਲਕੁਲ ਨਹੀਂ ਯੂਜ਼ ਕਰਨਾ। ਹਾਂਜੀ, ਆਪਾਂ ਜੇ ਆਪਾਂ ਨੂੰ ਇਹ ਹੈ ਕਿ ਆਪਾਂ ਨਹੀਂ ਸੌਂ ਸਕਦੇ ਬਿਨਾਂ ਪਿੱਲੋ ਤੋਂ, ਗੱਦੀ ਤੋਂ, ਤਾਂ ਆਪਾਂ ਫਾਈਬਰ ਵਾਲੀ ਗੱਦੀ ਜਿਹੜੀ ਆ ਉਹ ਯੂਜ਼ ਕਰ ਸਕਦੇ ਹਾਂ, ਕਿਉਂਕਿ ਉਹ ਹਾਰਡ ਨਹੀਂ ਹੁੰਦੀ, ਸੋਫਟ ਹੁੰਦੀ ਹੈ। ਉਸ ਨਾਲ ਆਪਣੇ ਧੌਣ ਦੇ ਮਸਲ 'ਤੇ ਜ਼ਿਆਦਾ ਜ਼ੋਰ ਨਹੀਂ ਆਉਂਦਾ ਹੈ। ਤੇ ਇਸ ਤੋਂ ਬਾਅਦ ਜੀ ਹੁਣ ਮੈਂ ਤੁਹਾਡੇ ਨਾਲ ਕੁਛ ਸ਼ੇਅਰ ਕਰ ਰਹੀ ਹਾਂ ਮਾਈਗ੍ਰੇਨ ਦੀ, ਜਿਹੜੇ ਆਪਾਂ ਲੇਟ ਕੇ ਵੀ ਕਰ ਸਕਦੇ ਹਾਂ ਐਕਸਰਸਾਈਜ਼, ਕਿਉਂਕਿ ਆਪਾਂ ਨੂੰ ਬਹੁਤ ਸਾਰੀਆਂ ਭੈਣਾਂ ਨੇ ਕਮੈਂਟ ਕੀਤਾ ਸਰਵਾਈਕਲ ਦੇ ਨਾਲ ਨਾਲ ਤੁਸੀਂ ਮਾਈਗ੍ਰੇਨ ਦੀਆਂ ਵੀ ਦੱਸੋ ਜੀ ਐਕਸਰਸਾਈਜ਼। ਤੇ ਇਹ ਮਾਈਗ੍ਰੇਨ ਵਾਲੀ ਐਕਸਰਸਾਈਜ਼ ਆ ਵੀ ਜਿਵੇਂ ਤੁਸੀਂ ਬੈੱਡ 'ਤੇ ਲੇਟ ਕੇ ਬਿਲਕੁਲ ਸਿੱਧੇ ਹੱਥ ਪੈਰ ਕਰਕੇ ਤੇ ਧੌਣ ਨੂੰ ਥੋੜ੍ਹਾ ਜਿਹੜਾ ਆ ਥੱਲੇ ਨੂੰ ਰੱਖਣਾ ਆ, ਜਿਸ ਨਾਲ ਕੀ ਹੋਊਗਾ, ਆਪਣੇ ਜਿਹੜੇ ਧੌਣ ਦੀਆਂ ਮਸਲਸ ਹੈ ਉਹ ਮਜ਼ਬੂਤ ਬਣ ਗਈਆਂ, ਉਹਨਾਂ ਦੀ ਐਕਸਰਸਾਈਜ਼ ਹੋਊਗੀ। ਤੇ ਇਸ ਤਰ੍ਹਾਂ ਆਪਾਂ ਗਿਣਨਾ ਆ, ਇੱਕ ਤੋਂ ਲੈ ਕੇ ਪੰਜ ਵਾਰ ਗਿਣਨਾ ਆ, ਤੇ ਫਿਰ ਧੌਣ ਨੂੰ ਨਾ ਤਾਂਹ ਚੱਕ ਕੇ ਥੋੜ੍ਹਾ ਜਿਹਾ ਰਿਲੈਕਸ ਕਰਕੇ ਫਿਰ ਪੰਜ ਵਾਰੀ ਗਿਣਨਾ ਥੱਲੇ ਨੂੰ ਕਰਕੇ। ਇਹ ਵੀ ਪੰਜ ਵਾਰੀ ਐਕਸਰਸਾਈਜ਼ ਕਰਨੀ ਆ। ਇਸ ਤੋਂ ਇਲਾਵਾ ਆਪਾਂ ਮਾਈਗ੍ਰੇਨ ਵਾਸਤੇ ਵੀ ਸੇਮ ਆਪਾਂ ਨੂੰ, ਕਿਉਂਕਿ ਜਿਹੜੀ ਇਹ ਪ੍ਰੋਬਲਮ ਹੁੰਦੀ ਹੈ ਸਿਰ ਤੋਂ, ਧੌਣ ਤੋਂ, ਮੋਢਿਆਂ ਤੋਂ ਇੱਥੇ ਹੁੰਦੀ ਹੈ, ਉਸ ਦੇ ਨਾਲ ਹੀ ਆਪਣੇ ਸਿਰ 'ਚ ਦਰਦ ਹੋਣ ਲੱਗ ਜਾਂਦਾ। ਤੇ ਇਸ ਵਾਸਤੇ ਆਪਾਂ ਇਹ ਜਿਹੜੇ ਪੁਆਇੰਟ ਹੈ ਜਿੱਥੇ ਮੈਂ ਜੂੜਾ ਕਰ ਰੱਖਿਆ, ਮੋਸਟਲੀ ਆਪਾਂ ਇੱਥੇ ਕਰਦੇ ਹਾਂ, ਤੇ ਇੱਥੇ ਥੋੜ੍ਹਾ ਜਿਹਾ ਜਿਵੇਂ ਕਿ ਪੁਆਇੰਟ ਵਾਲੇ ਪਲੇਸ ਹੁੰਦੇ ਆ, ਉਸ ਪੁਆਇੰਟ ਵਾਲੇ ਪਲੇਸ ਨੂੰ ਪੰਜ ਵਾਰ ਆਪਾਂ ਕਲੋਕਵਾਈਜ਼ ਤੇ ਪੰਜ ਵਾਰ ਐਂਟੀ ਕਲੋਕਵਾਈਜ਼ ਜਿਹੜਾ ਆ ਪ੍ਰੈਸ ਕਰਨਾ, ਯਾਨੀ ਕਿ ਉਹਨਾਂ ਦੀ ਮਸਾਜ ਕਰਨੀ ਹੈ, ਥੋੜ੍ਹਾ ਜਿਹਾ ਦਬਾਅ ਦੇ ਕੇ ਕਰਨੀ ਆ। ਜਦੋਂ ਆਪਾਂ ਇਸ ਸਾਈਡ 'ਤੇ ਹੱਥ ਲਾਵਾਂਗੇ ਤਾਂ ਆਪਾਂ ਨੂੰ ਖੁਦ ਹੀ ਪੁਆਇੰਟ ਜਿਹੜੇ ਆ ਮਹਿਸੂਸ ਹੋਣਗੇ।
ਤੇ ਇਹਨਾਂ ਤੇ ਜਦੋਂ ਦਬਾਅ ਆਊਗਾ ਤੇ ਆਪਣੇ ਜਿਹੜੀ ਆ ਸਿਰ ਦੀਆਂ ਨਾੜਾਂ ਆ, ਆਪਣੇ ਧੌਣ ਦੀਆਂ ਨਾੜਾਂ, ਉਹਨਾਂ ਨੂੰ ਰਿਲੈਕਸੇਸ਼ਨ ਫੀਲ ਹੁੰਦਾ, ਬਹੁਤ ਵਧੀਆ ਫੀਲ ਹੁੰਦਾ ਆ ਤੇ ਪੇਨ ਤੋਂ ਵੀ ਆਪਾਂ ਨੂੰ ਰਾਹਤ ਮਿਲਦੀ ਹੈ ਜੀ। ਇਹ ਵਾਲੇ ਆਪਾਂ ਐਕਸਰਸਾਈਜ਼ ਕਰਦੇ ਰਵਾਂਗੇ ਤਾਂ ਕਾਫੀ ਹੱਦ ਤੱਕ ਆਪਾਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਤੋਂ ਛੁਟਕਾਰਾ ਮਿਲਦਾ। ਆਪਣੇ ਮਸਲਸ ਜਿਹੜੇ ਆ ਧੌਣ ਵਾਲੇ, ਉਹ ਮਜ਼ਬੂਤ ਹੋ ਜਾਂਦੇ ਆ ਤੇ ਆਪਾਂ ਰਿਲੈਕਸ ਵੀ ਹੋ ਜਾਂਦੇ ਆ। ਜ਼ਰੂਰੀ ਨਹੀਂ ਕਿ ਇਹ ਆਪਾਂ ਪੇਨ ਹੋਣ ਤੇ ਹੀ ਕਰਦੇ, ਆਪਾਂ ਵੈਸੇ ਵੀ ਐਕਸਰਸਾਈਜ਼ ਕਰਦੇ ਰਹੀਏ ਤੇ ਇਸ ਨਾਲ ਆਪਾਂ ਨੂੰ ਬਹੁਤ ਰਿਲੈਕਸ ਲੱਗਦਾ ਹੈ ਤੇ ਮਸਲਸ ਆਪਣੇ ਮਜ਼ਬੂਤ ਹੁੰਦੇ ਆ ਤੇ ਆਪਣੇ ਜਿਹੜੇ ਆਪਾਂ ਨੂੰ ਅਗਾਂਹ ਵੀ ਕੋਈ ਪ੍ਰੋਬਲਮ ਜਿਹੜੀ ਆ ਉਹ ਫੇਸ ਨਹੀਂ ਕਰਨੀ ਪੈਂਦੀ। ਤੇ ਇਸ ਇਸ ਤਰ੍ਹਾਂ ਆਪਾਂ ਜੇ ਦਵਾਈਆਂ ਦਾ ਯੂਜ਼ ਨਾ ਕਰਕੇ ਐਕਸਰਸਾਈਜ਼ ਕਰਕੇ ਆਪਣੇ ਸਰੀਰ ਨੂੰ ਵੀ ਹੈਲਥੀ ਰੱਖ ਸਕਦੇ ਹਾਂ, ਆਪਣੇ ਮਸਲਸ ਨੂੰ ਵੀ ਮਜ਼ਬੂਤ ਕਰ ਸਕਦੇ ਹਾਂ ਤੇ ਆਪਣੇ ਦਿਮਾਗ ਨੂੰ ਵੀ ਫਰੈਸ਼ ਰੱਖ ਸਕਦੇ ਹਾਂ। ਇਸ ਤੋਂ ਇਲਾਵਾ ਜਦੋਂ ਮਾਈਗ੍ਰੇਨ ਹੁੰਦਾ ਆ, ਉਦੋਂ ਸਿਰ ਬਹੁਤ ਜ਼ਿਆਦਾ ਦੁਖਦਾ ਤੇ ਕੁਛ ਆਪਣੇ ਜਿਹੜੇ ਆ ਐਕਸਰਸਾਈਜ਼ ਹੋਰ ਹੈਗੀਆਂ, ਪੁਆਇੰਟਸ ਹੈਗੇ ਆ। ਇੱਕ ਤਾਂ ਆਹ ਵਾਲੀ ਐਕਸਰਸਾਈਜ਼ ਹੈ ਜੋ ਕਿ ਆਪਾਂ ਸਰਵਾਈਕਲ 'ਚ ਵੀ ਕਰਦੇ ਹਾਂ ਤੇ ਇਸ ਤਰ੍ਹਾਂ ਇੱਕ ਤੋਂ ਲੈ ਕੇ ਪੰਜ ਤੱਕ ਜਾਂ ਇੱਕ ਤੋਂ ਲੈ ਕੇ ਦਸ ਤੱਕ ਇੱਕ ਸਾਈਡ 'ਚ ਗਿਣਨੇ ਆ, ਫਿਰ ਦੂਸਰੀ ਸਾਈਡ 'ਚ ਧੌਣ ਕਰਕੇ ਉੱਧਰ ਵੀ ਇਸ ਤਰ੍ਹਾਂ ਗਿਣਨਾ। ਤੇ ਮਾਈਗ੍ਰੇਨ ਦੇ ਵਿੱਚ ਤੁਸੀਂ ਇਹ ਜਿਵੇਂ ਕਿ ਸੱਜੇ ਹੱਥ ਦੀ ਹੈ ਨਾ, ਹੱਥ ਨੂੰ ਲੈ ਕੇ ਕੰਨ ਉੱਤੇ ਹੱਥ ਨੂੰ ਰੱਖ ਲੈਣਾ ਆ ਔਰ ਧੌਣ ਦੀ ਨਾੜਾਂ ਨੂੰ ਖਿੱਚ ਪਾਉਣੀ ਹੈ, ਠੀਕ ਹੈ। ਸੱਜੇ ਪਾਸੇ ਧੌਣ ਝੁਕਾਉਣੀ ਹੈ ਤੇ ਧੌਣ ਦੀਆਂ ਨਾੜਾਂ ਨੂੰ ਖਿੱਚ ਪਾਉਣੀ ਹੈ, ਜਿਸ ਨਾਲ ਕੀ ਹੋਊਗਾ, ਇਹ ਨਾੜਾਂ ਜਿਹੜੀਆਂ ਆ ਉਹਨਾਂ ਦੀ ਐਕਸਰਸਾਈਜ਼ ਹੋਊਗੀ ਤੇ ਮਜ਼ਬੂਤ ਬਣਨਗੀਆਂ। ਐਸੇ ਤਰੀਕੇ ਨਾਲ ਖੱਬੇ ਪਾਸੇ ਵੀ ਆਪਾਂ ਕੰਨ ਦੇ ਉੱਤੇ ਹੱਥ ਰੱਖ ਕੇ ਤੇ ਫਿਰ ਉਸ ਨੂੰ ਖਿੱਚ ਪਾਉਣੀ ਆ ਹੱਥ ਦੇ ਨਾਲ, ਬਾਂਹ ਦਾ ਜ਼ੋਰ ਲਾ ਕੇ ਧੌਣ ਨੂੰ ਖਿੱਚ ਪਾਉਣੀ ਆ, ਜਿਸ ਨਾਲ ਆਪਣੇ ਜਿਹੜੀ ਖੱਬੇ ਪਾਸੇ ਔਰ ਸੱਜੇ ਪਾਸੇ ਦੋਨਾਂ ਤਰ੍ਹਾਂ ਦੀ ਜਿਹੜੀ ਐਕਸਰਸਾਈਜ਼ ਹੋ ਜਾਂਦੀ ਹੈ। ਇਸ ਤੋਂ ਇਲਾਵਾ ਜੀ ਪੁਆਇੰਟ ਵਾਲੀ ਐਕਸਰਸਾਈਜ਼ ਹੈ, ਜਿਵੇਂ ਕਿ ਆਪਣੇ ਕੰਨਾਂ ਦਾ ਉੱਪਰੀ ਹਿੱਸਾ ਹੁੰਦਾ ਆ, ਇਸ ਦੇ ਪੁਆਇੰਟਸ ਹੁੰਦੇ ਆ ਜੋ ਕਿ ਆਪਣੇ ਦਿਮਾਗ ਨਾਲ ਜੁੜੇ ਹੁੰਦੇ ਆ। ਇਹਨਾਂ ਪੁਆਇੰਟਸ ਨੂੰ, ਨਾੜਾਂ ਨੂੰ ਜਿਹੜੇ ਆ ਪੰਜ ਪੰਜ ਵਾਰੀ ਗਿਣਤੇ ਹੋਏ ਇਹਦੇ ਤਰ੍ਹਾਂ ਮਸਾਜ ਕਰਨੀ ਹੈ, ਜਿਵੇਂ ਇੱਕ, ਦੋ, ਤਿੰਨ, ਚਾਰ, ਪੰਜ, ਇਸ ਤਰ੍ਹਾਂ ਕਰਦੇ ਹੋਏ ਜਿਹੜੀ ਹੈ ਮਸਾਜ ਕਰਨੀ ਆ ਪੋਲੇ ਹੱਥਾਂ ਦੇ ਨਾਲ, ਕਿਉਂਕਿ ਕੰਨ ਦੀਆਂ ਨਾੜਾਂ ਬਹੁਤ ਸੌਫਟ ਹੁੰਦੀਆਂ। ਇਸ ਤੋਂ ਬਾਅਦ ਜੀ ਜਿਹੜਾ ਵਿਚਲਾ ਹਿੱਸਾ ਹੁੰਦਾ, ਇਸ ਨੂੰ ਵੀ ਕਲੋਕਵਾਈਜ਼ ਤੇ ਐਂਟੀ ਕਲੋਕਵਾਈਜ਼ ਜਿਹੜੀ ਹੈ ਐਕਸਰਸਾਈਜ਼ ਕਰਨੀ ਆ। ਇਹ ਵੀ ਪੰਜ ਵਾਰ ਕਲੋਕਵਾਈਜ਼ ਤੇ ਪੰਜ ਵਾਰ ਐਂਟੀ ਕਲੋਕਵਾਈਜ਼ ਕਰਨੀ ਹੈ। ਇਸ ਨਾਲ ਵੀ ਆਪਾਂ ਨੂੰ ਰਿਲੈਕਸੇਸ਼ਨ ਬਹੁਤ ਜ਼ਿਆਦਾ ਵਧੀਆ ਮਿਲਦੀ ਹੈ ਜੀ। ਇਸ ਤੋਂ ਬਾਅਦ ਜੀ ਜਿਸ ਤਰ੍ਹਾਂ ਆਪਾਂ ਕਰ ਸਕਦੇ ਹਾਂ ਕਿ ਆਪਣੇ ਮੱਥੇ ਦੇ ਜਿਹੜੀਆਂ ਨਾੜਾਂ, ਉਹਨਾਂ ਦੀ ਐਕਸਰਸਾਈਜ਼ ਕਰਨੀ ਹੈ। ਬਿਲਕੁਲ ਸੈਂਟਰ ਪੁਆਇੰਟ ਹੁੰਦਾ ਆ, ਇਸ ਤੇ ਆਪਾਂ ਦੋ ਉਂਗਲਾਂ ਦੇ ਨਾਲ ਇਹ ਵੀ ਪੰਜ ਵਾਰੀ ਜਿਹੜੀ ਹੈ ਕਲੋਕਵਾਈਜ਼ ਕਰਨੀ ਹੈ ਤੇ ਪੰਜ ਵਾਰੀ ਜਿਹੜੀ ਐਂਟੀ ਕਲੋਕਵਾਈਜ਼ ਕਰਨੀ ਹੈ। ਇਸ ਨਾਲ ਵੀ ਆਪਾਂ ਨੂੰ ਬਹੁਤ ਰਿਲੈਕਸੇਸ਼ਨ ਫੀਲ ਹੁੰਦਾ ਆ।
ਇਸ ਤਰ੍ਹਾਂ ਪੰਜ ਵਾਰ ਆਪਾਂ ਕਲੋਕਵਾਈਜ਼ ਕਰ ਸਕਦੇ ਹਾਂ। ਉਸ ਤੋਂ ਬਾਅਦ ਜੀ ਜਿਹੜੇ ਆਪਣੇ ਆਈਬ੍ਰੋ ਦੇ ਨਾਲ ਬਿਲਕੁਲ ਪੁਆਇੰਟ ਹੁੰਦੇ ਆ ਨਾ, ਸੀਧ ਨੂੰ ਪੁਆਇੰਟ ਹੁੰਦੇ ਆ, ਇਹਨਾਂ ਦਾ ਵੀ ਦਿਮਾਗ ਦੇ ਨਾਲ ਪੂਰਾ ਅਟੈਚਮੈਂਟ ਹੁੰਦਾ। ਇਹਨੂੰ ਪਿੰਨ ਪੂਰਾ ਮਤਲਬ ਪ੍ਰੈਸ ਕਰਨਾ, ਪੂਰੀ ਤਰ੍ਹਾਂ ਦਬਾਅ ਦੇ ਕੇ ਤੇ ਪੰਜ ਗਿਣਨੇ, ਇੱਕ, ਦੋ, ਤਿੰਨ, ਚਾਰ, ਪੰਜ। ਤੇ ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਨੱਕ ਦੇ ਕੋਲੇ ਵੀ ਪੁਆਇੰਟ ਹੁੰਦੇ ਆ, ਇਹਨਾਂ ਨੂੰ ਵੀ ਪ੍ਰੈਸ ਕਰਨਾ ਤੇ ਇੱਕ, ਦੋ, ਤਿੰਨ, ਚਾਰ, ਪੰਜ ਇਸ ਤਰ੍ਹਾਂ ਗਿਣ ਕੇ ਉਸ ਤੋਂ ਬਾਅਦ ਛੱਡ ਦੇਣਾ ਆ। ਇਹ ਵੀ ਆਪਾਂ ਪੰਜ ਪੰਜ ਵਾਰ ਕਰ ਸਕਦੇ ਹਾਂ, ਬਾਕੀ ਜਿੱਦਾਂ ਆਪਾਂ ਨੂੰ ਬੈਟਰ ਫੀਲ ਹੋਵੇ ਉਨਾ ਕੁ ਟਾਈਮ ਕਰ ਸਕਦੇ ਹਾਂ। ਤੇ ਇਹ ਸਾਰੀਆਂ ਜਿਵੇਂ ਕਿ ਆਪਾਂ ਜਦੋਂ ਫੇਸ਼ੀਅਲ ਵਗੈਰਾ ਕਰਾਉਂਦੇ ਆ, ਉਦੋਂ ਵੀ ਆਪਣੀਆਂ ਇਹ ਸਾਰੀਆਂ ਮਸਾਜਸ ਹੁੰਦੀਆਂ, ਜਿਸ ਨਾਲ ਆਪਣੇ ਫੇਸ ਤੇ ਸ਼ਾਈਨ ਹੁੰਦੀ ਆ।
ਆਸ਼ਾ ਕਰਦੀ ਹਾਂ ਵੀ ਤੁਹਾਨੂੰ ਇਹ ਵਾਲਾ ਵਲੌਗ ਆਪਣਾ ਪਸੰਦ ਆਇਆ ਹੋਊਗਾ ਤੇ ਤੁਸੀਂ ਇਹ ਸਾਰੀਆਂ ਐਕਸਰਸਾਈਜ਼ਾਂ ਕਰਕੇ ਜਿਹੜੇ ਆਪਦੇ ਦੁੱਖ ਦੂਰ ਕਰ ਸਕਦੇ ਹੋ, ਮਾਈਗ੍ਰੇਨ ਦੀ ਪ੍ਰੋਬਲਮ ਨੂੰ ਵੀ ਦੂਰ ਕਰ ਸਕਦੇ ਹੋ ਤੇ ਇਸ ਤਰ੍ਹਾਂ ਜਿਹੜਾ ਸਰਵਾਈਕਲ ਦੀ ਪ੍ਰੋਬਲਮ ਹੈ ਉਹ ਵੀ ਦੂਰ ਹੋ ਜਾਂਦੀ ਆ। ਤੇ ਦਵਾਈਆਂ ਦਾ ਸਹਾਰਾ ਘੱਟ ਤੋਂ ਘੱਟ ਲਓ, ਕਿਉਂਕਿ ਦਵਾਈਆਂ ਦੀ ਆਦਤ ਪੈ ਜਾਵੇ ਤਾਂ ਫਿਰ ਛੁੱਟਣੀ ਬਹੁਤ ਔਖੀ ਹੋ ਜਾਂਦੀ ਹੈ। ਹਾਂਜੀ, ਜੇ ਤੁਹਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ ਉਦੋਂ ਤੁਸੀਂ ਵਨ ਵੀਕ ਤੱਕ, ਪੰਦਰਾਂ ਦਿਨ ਤੱਕ ਦਵਾਈ ਯੂਜ਼ ਕਰ ਸਕਦੇ ਹੋ, ਪਰ ਜੇ ਤੁਸੀਂ ਐਕਸਰਸਾਈਜ਼ ਕਰੋਗੇ ਤੇ ਇਹ ਤੁਹਾਡੀ ਜਿਹੜੀ ਪ੍ਰੋਬਲਮ ਹੈ ਹੌਲੀ ਹੌਲੀ ਦੂਰ ਹੋ ਜੂਗੀ। ਵੈਸੇ ਵੀ ਯੋਗਾ ਤੇ ਐਕਸਰਸਾਈਜ਼ ਕਰਨੀ ਆਪਣੇ ਸਰੀਰ ਵਾਸਤੇ, ਤੰਦਰੁਸਤੀ ਵਾਸਤੇ ਬਹੁਤ ਹੀ ਵਧੀਆ ਹੁੰਦੀ ਹੈ ਜੀ। ਤੇ ਇਸੇ ਦੇ ਨਾਲ ਹੀ ਅੱਜ ਵਾਲੇ ਵਲੌਗ the and ਕਰਦੇ ਹਾਂ। ਵਾਹਿਗੁਰੂ ਤੁਹਾਨੂੰ ਤੰਦਰੁਸਤੀ ਦੇਵੇ, ਤੁਸੀਂ ਹਮੇਸ਼ਾ ਤੰਦਰੁਸਤ ਰਹੋ। ਇਸ ਦੇ ਨਾਲ ਹੀ ਕਰਦੇ ਹਾਂ ਜੀ ਵਲੌਗ the and. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।